ਹੇੋ ਇੰਡੀਆ ਪੰਜਾਬ న్యూਸ ਟੀਵੀ ਕਸਬਾ ਕੁਮਾਨ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਤੇਰਨੇ ਦੂਜੀ ਤੇਰ ਤੇ ਚਲਾਈਆਂ ਗੋਲੀਆਂ ਜਾਨੀ ਨੁਕਸਾਨ ਤੋਂ ਬਚਾ ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ ਕਸਬਾ ਕੁਮਾਨ ਦੇ ਮੇਨ ਬਾਜ਼ਾਰ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਤੇਰ ਵੱਲੋਂ ਦੂਜੀ ਤੇਰ ਤੇ ਚਲਾਈਆਂ ਗੋਲੀਆਂ ਜਾਨੀ ਨੁਕਸਾਨ ਤੋਂ ਬਚਾ ਅਤੇ ਕੋਲ ਖੜੇ ਛੋਟੇ ਹਾਥੀ ਦੇ ਸ਼ੀਸ਼ੇ ਵਿੱਚ ਲੱਗੀਆਂ ਗੋਲੀਆਂ ਇਸ ਸਬੰਧੀ ਜਾਣਕਾਰੀ ਦਿੰਦੇ ਆ ਦੁਕਾਨ ਦੇ ਮਾਲਕ ਅਤੇ ਜਸ਼ਨਪ੍ਰੀਤ ਦੇ ਚਾਚਾ ਗੁਰਜੀਤ ਸਿੰਘ ਨੇ ਦੱਸਿਆ ਕਿ ਇਹ ਵੀ ਇਸ ਬੰਦ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਇਹ ਖੂਦ ਸਿਰਫ ਇੰਨਾ ਗਿਆ ਕਿ ਇਹਨਾਂ ਇੱਕ ਅਜ ਤੋਂ ਬਈ 5-7 ਦਿਨ ਪਹਿਲਾਂ ਹੌਤਾ ਦੱਸ ਲਾ ਲਓ ਵੀ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਸੱਟਾ ਲਾਈਆਂ ਸੀ ਉਹਨਾਂ ਨੇ ਕਿਹਦਾ ਜਿੰਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜਿਹੜਾ ਸਗੰਡੇ ਸਾਜਨ ਪੁੱਤਰ ਬਾਉਰਾਮ ਹੂੰ ਇਨਾ ਪਹਿਲਾ ਵਾਰ ਮੈਂ ਬਿਠਾ ਕੇ ਰਾਈ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਚ ਨਹੀਂ ਆਪਾਂ ਵਧੌੜੀ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰਜਿਸ ਰੱਖੀ ਮਾੜੀ ਵਿੱਚ ਮਨ ਚ ਹਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਸਲੀ ਨੂੰ ਬਿਠਾ ਕੇ ਚਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਭਈ ਤੋ ਬਿਠਾ ਕੇ ਗਿਆ ਵਾ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਤਾਂਠਾ ਹੋ ਪਿਆ ਵਾ ਔਰ ਮੇਰੇ ਮਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋ ਕੰਮ ਕਰਦਾ ਹਾਂ ਹਾਂ ਮੇਰੇ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਹਿੰਦਾ ਨਾ ਆ ਕੇ ਮੇਰੇ ਕੋ ਤੇ ਆਗੇ ਦੇ ਬਾਅਦ ਉਹਨਾਂ ਦਾਟਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਉਹ ਪਿਸਤੌਲ ਕੱਢਿਆ ਮੇਰਾ ਭਤੀ ਜਿਹੜਾ ਭੱਜ ਪਿਆ ਵਾ ਉਹਨੇ ਮਰੋ ਗੋਲੀਆਂ ਮਾਰੀਆਂ ਨੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹੱਥੀ ਚ ਵੱਜੀ ਆ ਠੀਕ ਆ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਇਕੱਲਾ ਇਕੱਲਾ ਸੀ ਚਰਾਓ ਤੇ ਉਹਦਾ ਨੁਕਸਾਨ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਸਰੇਆ ਬਾਜ਼ਾਰ ਦੇ ਵਿੱਚ ਸਰੇਆ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਵਾ ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਸਰ ਇੱਕ ਵੀ ਹੋਣਾ ਸਾਡੇ ਵਿਚੇ ਦੇ ਕਰੀਬ ਦਾ ਰਾਇਮ ਹੋਣਾ ਸ਼ਾਮ ਦਾ ਹੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਤੇ ਬਾਕੀ ਬਥੇ ਗੱਲ ਕੀਆ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 20-25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ਨਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰਤਾ ਦਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੇ ਮੈਂਬਰ ਬਚਾਇਆ ਤਾਂ ਪਹਿਲਾਂ ਵੀ ਮੈਂਬਰ ਬਚਾ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ ਦੋ ਦੋ ਵਾਰ ਦੋ ਟਰਮ ਚ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮੈਂ ਤਾਂ ਇਹ ਜਮਾ ਵੀ ਪ੍ਰਸ਼ਾਸਨ ਦੇ ਬੇਨਤੀ ਆ ਵੀ ਇਹੋ ਜਿਹੇ ਸਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਹੁੰਦੀ ਉਹਨੂੰ ਲਾਇਸੈਂਸ ਦਾ ਇਸ਼ੂ ਕੀਤਾ ਜਾਵੇ 18 ਸਾਲ ਦੀ ਜਿਹੜੀ ਉਮਰ ਹੈ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੌਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪੁੱਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਬ ਰੱਖਣ ਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਹੀਂ ਇਸ਼ੂ ਹੋਣਾ ਇਹੋ ਜਿਹੇ ਬੰਨ ਬਾਕੀ ਇਹ ਵੀ ਤਹਿ ਦਲੋਦਨਵਾਦਾ ਸੂਬਾ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹਨਾਂ ਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨਟ ਨਹੀਂ ਹੈ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20 25 ਮਿੰਟ ਕਿ ਉਹਨਾਂ ਨੇ ਰਸ ਕੀਤੀ ਆ ਉਹਦੇ ਇਸ ਮੌਕੇ ਜਦੋਂ ਐਸ ਐਚਓ ਕੁਮਾਰ ਨਾਲ ਗਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਕਰਦਾ ਇਹ ਕੰਮ ਉਹਦਾ ਜਸਰਪ੍ਰੀਤ ਸਿੰਘ ਕਮਾਂਡ ਦਾ ਹੀ ਹੈ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਰਾਤੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨਾਂ ਨੂੰ ਫੈਰ ਕੀਤੀ ਸੀਗੇ ਤੇ ਉਸੇ ਵੇਲੇ ਤੁਰੰਤ ਮੁਕਦਮਾ ਦਰਜ ਕਰਕੇ ਤੇ 사ਜਮਪ੍ਰੀਤ ਨੂੰ ਰਾਤ ਹੀ ਰਾਤੀ 8:00 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਲ ਨਾਲ ਚਲਾਈ ਸੀ ਪਿਸਤਲ ਬਰਾਮਦ ਕਰ ਲਿਆ ਵਾ ਸਰ ਪਹਿਲੇ ਪਿਸਤਲ ਜਿਹੜਾ ਉਹ ਲਾਇਸੈਂਸ ਏਕਾ ਜਾਂ ਪਿਸਤਲ ਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਸਾਜੇਪੁਰ ਦੋਸ਼ੀ ਹੈ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਡਰਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸੀ ਕੈਨਸਲ ਕਰਨ ਲਈ ਮਾਨਜੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਵੇ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇੱਥੋਂ ਲੱਕ ਜੋ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2-2.5 ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਿਸ ਪਾਰਟੀਆਂ ਤੋਂ ਕੇਜ ਕੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੀ ਗੋਲੀ ਚਲਾਈ ਹੈ ਸਰਿਆ ਇਹ ਵਾਈਫਰ ਕੀਤੇ ਆ ਕਿ ਜਾਂ ਸਿੱਧੀ ਮਾਰਨ ਦੀ ਨੀਅਤ ਨਾਲ ਗੋਲੀ ਚਲਾਈ ਹੈ ਕਿਉਂਕਿ ਇੱਕ ਜਗਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਖੜਾ ਸੀਗਾ ਛੋਟਾ ਹਾਤੀ ਵਹੀਕਲ ਉਹਦੇ ਸ਼ੀਸ਼ੇ 'ਚ ਵੀ ਕਲੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇ ਨੇ ਚਲਾਈ ਹੈਗੀ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀਆਂ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸਾਂਦਾਰ ਹੈ ਹਾਂ ਜੀ ਤੇ ਮੁਕਾਦਮਾ ਮੁਕਾਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ ਦਾਤ ਵਿੱਚ ਪੇਸ਼ ਕਰ ਦਿੱਤਾ ਓਕੇ ਥੈਂਕਸ